ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। Zirakpur ਦੇ ਢਕੋਲੀ ਦੇ ਵਿੱਚ ਇੱਕ ਸੁਨਿਆਰੇ ਨੂੰ ਬੰਧਕ ਬਣਾ ਕੇ ਲੱਖਾਂ ਰੁਪਏ ਦੇ ਸੋਨੇ ਚਾਂਦੀ ਦੇ ਗਹਿਣੇ ਲੁੱਟੇ ਗਏ ਨੇ, ਜਿਸ ਦੀ ਕਿ ਤੁਹਾਨੂੰ ਹੁਣ ਨਾਲ ਦੀ ਨਾਲ ਵੀਡੀਓ ਵੀ ਦਿਖਾ ਰਹੇ ਹਾਂ। ਗੋਬਿੰਦ ਜਵੈਲਰ ਦੀ ਦੁਕਾਨ ਦੇ ਵਿੱਚ ਕੁਝ ਲੋਕ ਦਾਖਲ ਹੋਏ, ਜਿਨ੍ਹਾਂ ਨੂੰ ਪਹਿਲਾਂ ਦੁਕਾਨਦਾਰ ਨੂੰ ਕਿਹਾ ਕਿ ਉਹਨਾਂ ਨੂੰ ਸੋਨੇ ਦੀ ਚੈਨ ਚਾਹੀਦੀ ਹੈ ਤੇ ਗੱਲਾਂ ਦੇ ਵਿੱਚ ਜਦੋਂ ਉਲਝਾਇਆ ਤੇ ਸੋਨੇ ਦੀ ਚੈਨ ਦਾ ਲਿਫਾਫਾ, ਜੋ ਥੈਲੇ ਵਿੱਚ ਸੋਨੇ ਦੀਆਂ ਚੈਨਾਂ ਪਾਈਆਂ ਹੋਈਆਂ ਸਨ, ਜਦੋਂ ਉਹ ਗ੍ਰਾਹਕਾਂ ਦੇ ਸਾਹਮਣੇ ਦਿਖਾਈਆਂ ਤਾਂ ਉਹਨਾਂ ਨੇ ਬੰਧਕ ਬਣਾ ਕੇ ਉਹ ਲੁੱਟ ਕੇ ਉੱਥੋਂ ਰਫੂ ਚੱਕਰ ਹੋ ਗਏ ਨੇ, ਜਿਸ ਦੀ ਸ਼ਿਕਾਇਤ ਪੁਲਿਸ ਨੂੰ ਵੀ ਦੇ ਦਿੱਤੀ ਗਈ ਹੈ ਤੇ ਪੁਲਿਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਵੀ ਕਰ ਰਹੀ ਹੈ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਜੋ ਸਭ ਕੁਝ ਕੈਦ ਹੋਇਆ ਸੀ, ਚੋਰ ਉਸ ਦੇ ਡੀਵੀਆਰ ਵੀ ਨਾਲ ਪੁੱਟ ਕੇ ਲੈ ਗਏ। ਪੂਰੇ ਮਾਮਲੇ ਨੂੰ ਲੈ ਕੇ ਹੁਣ ਪੁਲਿਸ ਜਾਂਚ ਕਰ ਰਹੀ ਹੈ ਤੇ ਇਲਾਕੇ ਦੇ ਵਿੱਚ ਵੀ ਸਨਸਨੀ ਫੈਲੀ ਹੋਈ ਹੈ, ਕਿਉਂਕਿ ਸਰੇਆਮ ਸੁਨਿਆਰੇ ਦੀ ਦੁਕਾਨ ਤੇ ਲੁੱਟ ਹੋਈ ਹੈ ਅਤੇ ਉਸ ਦਾ ਲੱਖਾਂ ਰੁਪਏ ਦਾ ਦਾ ਕੀਮਤੀ ਸਮਾਨ ਉਸ ਨੂੰ ਬੰਧਕ ਬਣਾ ਕੇ ਠੱਗ ਚੋਰ ਲੁੱਟ ਕੇ ਰਫੂ ਚੱਕਰ ਹੋ ਗਏ ਨੇ। ਇਸ ਮਾਮਲੇ ਨੂੰ ਲੈ ਕੇ ਹੁਣ ਪੁਲਿਸ ਕੀ ਬਿਆਨ ਦਿੰਦੀ ਹੈ, ਕਿ ਚੋਰ ਫੜੇ ਜਾਂਦੇ ਨੇ, ਉਹ ਤਾਂ ਬਾਅਦ ਦੀ ਗੱਲ ਹੈ, ਪਰ ਇਸ ਵਾਰਦਾਤ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਫੈਲੀ ਹੋਈ ਹੈ ਕਿ ਗੋਬਿੰਦ ਜਵੈਲਰ, ਜੋ ਕਿ ਇੱਕ ਨਾਮੀ ਦੁਕਾਨ ਹੈ, ਉਸ ਤੇ ਲੁੱਟ ਹੋਈ ਹੈ, ਜਿਸ ਦੇ ਨਾਲ ਕਾਰੋਬਾਰੀ ਵੀ ਘਬਰਾ ਰਹੇ ਨੇ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਅਜਿਹੀਆਂ ਵਾਰਦਾਤਾਂ ਹੋ ਰਹੀਆਂ ਕਿ ਕਾਰੋਬਾਰੀ ਸਹਿਮੇ ਹੋਏ ਨੇ। ਹੁਣ ਪੁਲਿਸ ਕੀ ਇਸ ਮਾਮਲੇ ਵਿੱਚ ਜਦੋਂ ਕਦੋਂ ਆਰੋਪੀ ਫੜਦੀ ਹੈ, ਉਹ ਆਉਣ ਵਾਲਾ ਸਮਾਂ ਹੀ ਦੱਸੇਗਾ।